7 ਸਾਲ ਪੂਰੇ ਹੋ ਗਏ ਇਹ ਰਾਈਡ ਕਰਦੇ ਆ। ਜੁਲਾਈ ਦੇ ਅਖੀਰਲੇ ਐਤਵਾਰ ਆਪਾਂ ਰਾਈਡ ਕਰਦੇ ਹੁੰਨੇ ਆ। ਉਹ ਐਤਵਾਰ ਇਸ ਵਾਰ 28 ਜੁਲਾਈ ਨੂੰ ਆ ਰਿਹਾ। ਆਉਣ ਵਾਲੇ ਐਤਵਾਰ 28 ਜੁਲਾਈ ਨੂੰ ਇਹ ਰਾਈਡ ਸ਼ੁਰੂ ਹੋਵੇਗੀ ਸੇਮੈਕਸ ਸੈਂਟਰ ਤੋਂ ਤੇ ਲੰਡਨ ਬੈਂਟਿੰਗ ਹਾਊਸ ਜਾ ਕੇ ਸਮਾਪਤ ਹੋਵੇਗੀ।
ਜਿਹੜੀ ਡਾਇਬਟੀਜ਼ ਦੀ, ਜਿਹੜੀ ਸ਼ੂਗਰ ਦੀ ਬਿਮਾਰੀ ਆ, ਉਹ ਬਹੁਤ ਖਤਰਨਾਕ ਬਿਮਾਰੀ ਹੁੰਦੀ ਆ। ਆਮ ਤੌਰ ਤੇ ਲੋਕ ਕੈਂਸਰ ਦੀ ਗੱਲ ਕਰਦੇ ਆ, ਬਲੱਡ ਪ੍ਰੈਸ਼ਰ ਦੀ ਗੱਲ ਕਰਦੇ ਆ, ਹਾਰਟ ਅਟੈਕ ਦੀ ਗੱਲ ਕਰਦੇ ਆ। ਅਸੀਂ ਇਹ ਗੱਲ ਕਹਿ ਸਕਦੇ ਆ ਕਿ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਆ ਜਿਹੜੀ ਸਾਰੀਆਂ ਬਿਮਾਰੀਆਂ ਦੀ ਮਾਂ ਹੈਗੀ ਆ। ਜਿੰਨਾ ਵੀ ਸਿੱਖ ਮੋਟਰਸਾਈਕਲ ਕਲੱਬ ਦੇ ਪਲੇਟਫਾਰਮ ਦੇ ਉੱਤੇ, ਸਿੱਖ ਮੋਟਰਸਾਈਕਲ ਕਲੱਬ ਦੇ ਸੱਦੇ ਦੇ ਉੱਤੇ ਪੈਸਾ ਇਕੱਤਰ ਹੁੰਦਾ ਡਾਇਬਟੀਜ਼ ਕੈਨੇਡਾ ਕੋਲੇ, ਉਹ ਸਿੱਧੇ ਤੌਰ ਦੇ ਉੱਤੇ ਜਿਹੜੇ ਟਾਈਪ 1 ਦੀ ਬਿਮਾਰੀ ਦੇ ਨਾਲ ਪੀੜਤ ਛੋਟੇ ਬੱਚੇ ਹੈਗੇ ਆ, ਚਾਹੇ ਉਹ 2 ਸਾਲ ਦਾ, ਕੋਈ 5 ਸਾਲ ਦਾ, ਉਹਨਾਂ ਬੱਚਿਆਂ ਨੂੰ ਹੈਲਥੀ ਲਾਈਫ ਸਟਾਈਲ ਲਈ ਟ੍ਰੇਨਡ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਸਾਡੇ ਨਾਲ ਸਿੱਖ ਮੋਟਰਸਾਈਕਲ ਕਲੱਬ ਦੇ ਮੈਂਬਰ ਨੇ। ਔਰ ਜੇ ਗੱਲ ਕੀਤੀ ਜਾਵੇ, ਹਰ ਸਾਲ ਦੀ ਤਰ੍ਹਾਂ ਜਿਹੜਾ ਇਹਨਾਂ ਦਾ ਡਾਇਬਟੀਜ਼ ਨੂੰ ਲੈ ਕੇ ਇੱਕ ਕਾਜ਼ ਕੀਤਾ ਜਾਂਦਾ, ਉਹਦੇ ਲਈ ਇਹ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਆ ਔਰ ਜਿਹੜਾ ਫੰਡਸ ਉਹਨੂੰ ਇਕੱਠਾ ਕਰਦੇ ਨੇ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਤੁਹਾਡਾ ਜੀ, ਸਾਡੇ ਸੱਦੇ ਤੇ ਤੁਸੀਂ ਪਹੁੰਚੇ ਹੋ।
ਕੀ ਪ੍ਰੋਗਰਾਮ ਆ ਜੀ, ਕਦੋਂ ਤੋਂ ਸ਼ੁਰੂ ਹੋ ਰਿਹਾ?
ਇਹ 28 ਜੁਲਾਈ ਨੂੰ ਸਾਡੀ 7ਵੀਂ, 8ਵੀਂ ਰਾਈਡ ਆ। 7 ਸਾਲ ਪੂਰੇ ਹੋ ਗਏ ਇਹ ਰਾਈਡ ਕਰਦੇ ਆ। ਜੁਲਾਈ ਦੇ ਅਖੀਰਲੇ ਐਤਵਾਰ ਆਪਾਂ ਰਾਈਡ ਕਰਦੇ ਹੁੰਨੇ ਆ। ਉਹ ਐਤਵਾਰ ਇਸ ਵਾਰ 28 ਜੁਲਾਈ ਨੂੰ ਆ ਰਿਹਾ, ਜਿਹੜਾ ਹੁਣ ਐਤਵਾਰ, ਇਸ ਤੋਂ ਅਗਲੇ ਐਤਵਾਰ। ਤੇ ਸਾਡੀ ਵੈਬਸਾਈਟ ਆ ਰਾਈਡ ਫਾਰ ਕਾਜ਼, ਉਹਦੇ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਬੇਨਤੀ ਕਰਦੇ ਆ ਵੀ ਸਾਡਾ $50,000 ਦਾ ਟੀਚਾ, ਤੁਸੀਂ ਇਹਨੂੰ ਪੂਰਾ ਕਰਨ ਵਾਸਤੇ ਮਦਦ ਕਰੋ। ਦਾਨ ਤੁਸੀਂ ਕੁਝ ਵੀ ਕਰ ਸਕਦੇ ਆ, ਜਿੰਨਾ ਤੁਸੀਂ ਅਫੋਰਡ ਕਰਦੇ ਆ ਉਹਦੇ ਹਿਸਾਬ ਨਾਲ ਤੁਸੀਂ ਉੱਥੇ ਜਾ ਕੇ ਡੋਨੇਟ ਕਰ ਸਕਦੇ ਆ। ਜੇ ਤੁਸੀਂ ਆਪਣਾ ਨਾਮ ਹਾਈਡ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਆ, ਪਰ ਤੁਹਾਡੀ ਈਮੇਲ ਤੇ ਜੇ ਤੁਸੀਂ ਸਾਰੀ ਇਨਫੋਰਮੇਸ਼ਨ ਭਰੋਗੇ, ਟੈਕਸ ਡਿਡਕਟੇਬਲ ਰਸੀਦ ਮਿਲ ਜਾਏਗੀ। ਆਉਣ ਵਾਲੇ ਐਤਵਾਰ 28 ਜੁਲਾਈ ਨੂੰ ਇਹ ਰਾਈਡ ਸ਼ੁਰੂ ਹੋਵੇਗੀ ਸੇਮੈਕਸ ਸੈਂਟਰ ਤੋਂ ਤੇ ਲੰਡਨ ਬੈਂਟਿੰਗ ਹਾਊਸ ਜਾ ਕੇ ਸਮਾਪਤ ਹੋਵੇਗੀ।
ਸੋ ਪੰਗੂ ਸਾਹਿਬ, ਮੈਂ ਤੁਹਾਨੂੰ ਵੀ ਪੁੱਛਦਾ, ਜਿਵੇਂ ਬਾਈ ਜੀ ਨੇ ਤਾਂ ਦੱਸਤਾ ਵੀ ਹਰ ਸਾਲ ਜਿਹੜਾ ਆਪਾਂ ਕਰਦੇ ਆ, ਇਹਦੇ ਚ ਟੀਚਾ ਕਿੰਨਾ ਨਾਰਮਲ ਜਿਹੜਾ ਪਿਛਲੇ ਆਪਾਂ ਸਾਲਾਂ 'ਚ ਦੇਖਿਆ ਜਾਵੇ ਕਿੰਨਾ ਕੁ ਫੰਡ ਇਕੱਠਾ ਹੋ ਗਿਆ ਔਰ ਨਾਰਮਲ ਟੀਚਾ ਕਿੰਨਾ ਕੁ ਹੁੰਦਾ ਔਰ ਕਿੰਨਾ ਕੁ ਹੋ ਜਾਂਦਾ ਜੀ?
ਦੇਖੋ ਜੀ, ਇਸ ਤਰ੍ਹਾਂ ਹੈਗਾ ਕਿ 2022 ਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਦੇ ਪਲੇਟਫਾਰਮ ਤੋਂ $1,15,000 ਰੇਜ਼ ਕੀਤਾ ਗਿਆ ਸੀ, ਹਨਾ ਜੀ। ਔਰ ਜਿਹੜੀ ਇੱਕ ਸਾਰਿਆਂ ਨਾਲੋਂ ਵੱਡੀ ਪ੍ਰਾਪਤੀ ਵਾਲੀ ਗੱਲ ਇਹ ਸੀ, ਜਿੱਥੇ ਜੀ ਸਿੱਖ ਭਾਈਚਾਰੇ ਨੇ ਪੈਸਾ ਦਿੱਤਾ ਜੀ, ਉਹ ਤਕਰੀਬਨ $78,000 ਸੀਗਾ ਜੀ, ਤੇ ਟੋਟਲ ਮਨੀ ਜਿਹੜੀ ਇਕੱਤਰ ਹੋਈ ਜੀ, ਉਹ ਹੋਈ 1,15,000। ਬਾਕੀ ਦਾ ਪੈਸਾ, ਕਿਉਂਕਿ ਰਾਈਡ ਜਿਹੜੀ ਆ ਆਏ ਦਿਨ ਹੌਲੀ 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 ਇਹ ਕੈਨੇਡੀਅਨ ਭਾਈਚਾਰੇ ਦੇ ਵਿੱਚ ਫੈਲ ਰਹੀ ਹੈਗੀ ਆ ਤੇ ਹਰ ਇੱਕ ਬੰਦਾ ਜਿਹੜਾ ਇਸ ਰਾਈਡ ਦਾ ਹਿੱਸਾ ਬਣਨਾ ਚਾਹੁੰਦਾ ਜੀ। ਤੇ ਕਿਉਂਕਿ ਜਿਹੜੀ ਡਾਇਬਟੀਜ਼ ਦੀ, ਜਿਹੜੀ ਸ਼ੂਗਰ ਦੀ ਬਿਮਾਰੀ ਆ, ਉਹ ਬਹੁਤ ਖਤਰਨਾਕ ਬਿਮਾਰੀ ਹੁੰਦੀ ਆ। ਆਮ ਤੌਰ ਤੇ ਲੋਕ ਕੈਂਸਰ ਦੀ ਗੱਲ ਕਰਦੇ ਆ, ਬਲੱਡ ਪ੍ਰੈਸ਼ਰ ਦੀ ਗੱਲ ਕਰਦੇ ਆ, ਹਾਰਟ ਅਟੈਕ ਦੀ ਗੱਲ ਕਰਦੇ ਆ। ਅਸੀਂ ਇਹ ਗੱਲ ਕਹਿ ਸਕਦੇ ਆ ਕਿ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਆ ਜਿਹੜੀ ਸਾਰੀਆਂ ਬਿਮਾਰੀਆਂ ਦੀ ਮਾਂ ਹੈਗੀ ਆ ਜੀ। ਇਸ ਤੋਂ ਇਹ ਸਾਰੀ ਬਿਮਾਰੀ ਸ਼ੁਰੂ ਹੁੰਦੀ ਆ। ਔਰ ਜਿਹੜੀ ਗੱਲ ਇੱਕ ਹੋਰ ਗੌਰ ਕਰਨ ਵਾਲੀ ਆ, ਜਿੰਨਾ ਵੀ ਸਿੱਖ ਮੋਟਰਸਾਈਕਲ ਕਲੱਬ ਦੇ ਪਲੇਟਫਾਰਮ ਦੇ ਉੱਤੇ, ਸਿੱਖ ਮੋਟਰਸਾਈਕਲ ਕਲੱਬ ਦੇ ਸੱਦੇ ਦੇ ਉੱਤੇ ਪੈਸਾ ਇਕੱਤਰ ਹੁੰਦਾ ਡਾਇਬਟੀਜ਼ ਕੈਨੇਡਾ ਕੋਲੇ, ਉਹ ਸਿੱਧੇ ਤੌਰ ਦੇ ਉੱਤੇ ਜਿਹੜੇ ਟਾਈਪ 1 ਦੀ ਬਿਮਾਰੀ ਦੇ ਨਾਲ ਪੀੜਤ ਛੋਟੇ ਬੱਚੇ ਹੈਗੇ ਆ, ਚਾਹੇ ਉਹ 2 ਸਾਲ ਦਾ, ਕੋਈ 5 ਸਾਲ ਦਾ, ਉਹਨਾਂ ਬੱਚਿਆਂ ਨੂੰ ਹੈਲਥੀ ਲਾਈਫ ਸਟਾਈਲ ਲਈ ਟ੍ਰੇਨਡ ਕੀਤਾ ਜਾਂਦਾ ਡਾਕਟਰਾਂ ਰਾਹੀਂ, ਫਿਟਨੈਸ ਟ੍ਰੇਨਰਾਂ ਦੇ ਰਾਹੀਂ, ਉਹਨਾਂ ਨੂੰ ਕਿਹੋ ਜਿਹਾ ਫੂਡ ਖਾਣਾ ਚਾਹੀਦਾ ਤਾਂ ਕਿ ਉਹ ਆਪਣੇ ਵਾਂਗੂ ਨਾਰਮਲ ਜ਼ਿੰਦਗੀ ਜਿਉ ਸਕਣ। ਭਾਵੇਂ ਕਿ ਇੱਕ ਜਿਹੜਾ ਟਾਈਪ 1 ਵਾਲਾ ਮਰੀਜ਼ ਹੈਗਾ, ਉਹਨੂੰ ਆਪਣੇ 24 ਘੰਟਿਆਂ ਦੇ ਵਿੱਚ 188 ਫੈਸਲੇ ਕਰਨੇ ਪੈਂਦੇ ਆ, ਉਹਨੂੰ ਕੱਲਾ ਕੱਲਾ ਸਾਹ ਵੀ ਸੋਚ ਕੇ ਲੈਣਾ ਪੈਂਦਾ। 188 ਫੈਸਲੇ 24 ਘੰਟਿਆਂ ਵਿੱਚ ਬੜੀ ਵੱਡੀ ਗੱਲ ਹੁੰਦੀ ਹੈ ਜੀ। ਤੇ ਇਸ ਕਰਕੇ ਜੀ ਸਾਡੀ ਬੇਨਤੀ ਹੈ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ, ਸਾਡੀ ਬੇਨਤੀ ਹੈ ਕਿ ਜਿਹੜੇ ਵੀ ਭੈਣ ਭਰਾ ਇਸ ਵੇਲੇ ਤੁਹਾਡੇ ਟੀਵੀ ਦੇ ਜ਼ਰੀਏ ਸਾਨੂੰ ਸੁਣ ਰਹੇ ਆ, ਸਾਨੂੰ ਦੇਖ ਰਹੇ ਆ, ਉਹ ਜ਼ਰੂਰ, ਕੋਈ ਬੰਦਸ਼ ਨਹੀਂ, ਚਾਹੇ $5, $15, $25, ਜਿੰਨੀ ਵੀ ਉਹ ਆਪਣੇ ਵਿੱਤ ਮੁਤਾਬਕ ਮਹਿਸੂਸ ਕਰਦੇ ਆ, ਉਹ rideforcause, rideforcause.ca ਦੇ ਉੱਤੇ ਜਾ ਕੇ ਉਹ ਮਨੀ ਡੋਨੇਟ ਕਰਨ ਤਾਂ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਬੱਚਿਆਂ ਨੂੰ ਇਹ ਪੈਸਾ ਪਹੁੰਚਦਾ ਕਰ ਸਕੀਏ। ਸਿੱਖ ਮੋਟਰਸਾਈਕਲ ਕਲੱਬ ਇਹ ਰਾਈਡ ਕੈਨੇਡਾ ਵਾਈਡ ਕਰਦੀ ਆ ਔਰ ਕਿਸੇ ਵੀ ਚੈਪਟਰ ਦੇ ਵਿੱਚ ਜੋ ਵੀ ਅਸੀਂ ਇਹ ਕਾਰਵਾਈਆਂ ਕਰਦੇ ਆ, ਉਹ ਅਸੀਂ ਆਪਣੇ ਖਰਚੇ ਦੇ ਉੱਤੇ ਕਰਦੇ ਆ। ਜਿੰਨਾ ਵੀ ਪੈਸਾ ਜਿਹੜਾ ਉਹ ਆਉਂਦਾ ਹੈਗਾ, ਉਹ ਸਾਰੇ ਦਾ ਸਾਰਾ ਡਾਇਬਟੀਜ਼ ਕੈਨੇਡਾ ਨੂੰ ਜਾਂਦਾ। ਫਿਰ ਵੀ ਜੇ ਕਿਸੇ ਭੈਣ ਭਰਾ ਨੇ ਫਿਰ ਵੀ ਸਾਡੇ ਤੋਂ ਜਾਣਕਾਰੀ ਲੈਣੀ ਹੋਵੇ ਤਾਂ ਉਹ ਕਲੱਬ ਦੇ ਫੋਨ ਨੰਬਰ 416 613 7500 ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਮਿਹਰਬਾਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਧੰਨਵਾਦ ਜੀ, ਧੰਨਵਾਦ।
Thank you brother. ਆਜੋ।
ਸੋ ਇਹ ਸਨ ਸਿੱਖ ਮੋਟਰਸਾਈਕਲ ਕਲੱਬ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਆਉਂਦੀ ਜਿਹੜੀ 28 ਤਰੀਕ ਆ ਅਗੇਂਸਟ ਡਾਇਬਟੀਜ਼ ਜਿਹੜੀ ਇਹ ਰਾਈਡ ਕੱਢੀ ਜਾ ਰਹੀ ਆ, ਔਰ ਸਾਡਾ ਵੀ ਫਰਜ਼ ਆ ਕਿਤੇ ਵੱਧ ਤੋਂ ਵੱਧ ਅਸੀਂ ਇਹਨਾਂ ਦਾ ਸਾਥ ਦਈਏ ਤਾਂ ਕਿ ਜਿਹੜਾ ਸਿੱਖ ਮੋਟਰਸਾਈਕਲ ਕਲੱਬ ਆ ਔਰ ਸਿੱਖਾਂ ਦਾ ਨਾਂ ਔਰ ਪੰਜਾਬ ਦਾ ਨਾਂ, ਇੰਡੀਆ ਦਾ ਨਾਂ ਕਿਤੇ ਨਾ ਕਿਤੇ ਅਸੀਂ ਉੱਚਾ ਕਰ ਸਕੀਏ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।